ਬਲਕਾਰ ਸਿੰਘ ਨੂੰ ਅੱਜ ਸਵੇਰੇ ਮੋਗਾ ਪੁਲਿਸ ਜਿਹੜੀ ਆ ਉਹ ਇਸੇ ਘਰ ਤੋਂ ਲੈ ਕੇ ਗਈ ਆ ਤੇ ਮੋਗਾ ਪੁਲਿਸ ਦੇ ਨਾਲ ਖੰਨਾ ਪੁਲਿਸ ਦੇ ਅਧਿਕਾਰੀ ਵੀ ਮੌਜੂਦ ਸੀ। ਤੇ ਬਲਕਾਰ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇਕੱਲੇ ਉਸਦੇ ਪਰਿਵਾਰਕ ਮੈਂਬਰ ਹੀ ਨਹੀਂ ਤਾਂ ਪੂਰੇ ਇਲਾਕੇ ਦੇ ਵਿੱਚ ਇਸ ਗੱਲ ਨੂੰ ਲੈ ਕੇ ਚਿੰਤਾ ਹੈ ਕਿ ਆਖਰਕਾਰ ਬਲਕਾਰ ਸਿੰਘ ਦਾ ਨਾਮ ਜਿਹੜਾ ਅੰਮ੍ਰਿਤਪਾਲ ਸਿੰਘ ਤੇ ਉਹਦੀ ਸੰਸਥਾ ਦੇ ਨਾਲ ਕਿਵੇਂ ਜੁੜਿਆ।
ਜੀ ਸਾਨੂੰ ਤਾਂ ਦੱਸਿਆ ਵੀ ਨਹੀਂ ਪੁਲਿਸ ਨੇ, ਕੁਝ ਗੱਲ ਵੀ ਨਹੀਂ ਕਰੀ ਸੀ ਉਹਨਾਂ ਨੇ ਤਾਂ ਸਾਡੀ। ਸਾਨੂੰ ਤਾਂ ਬਾਅਦ 'ਚ ਪਤਾ ਲੱਗਿਆ ਵੀ ਇਦਾਂ ਕਰਕੇ ਕੋਈ ਗੱਲ ਹੋਈ ਹੈ। ਨਾ ਸਾਡੇ ਭਰਾ ਨੇ ਵੀ ਇਦਾਂ ਗੱਲ ਹੋਈ ਹੈ ਵੀ ਸਾਨੂੰ ਦੱਸਿਆ ਵੀ ਪੋਸਟ ਵੀ ਹੋਈ ਹੈ ਜਾਂ ਕੁਝ ਕੁਝ ਵੀ ਨਹੀਂ ਦੱਸਿਆ ਜੀ ਸਾਨੂੰ। ਫੋਨ ਵੀ ਉਹਦਾ ਗਿਰ ਚੁੱਕਿਆ ਵੀਰੇ, ਤਿੰਨ ਚਾਰ ਦਿਨ ਹੋ ਗਏ ਫੋਨ ਵੀ ਗਿਰ ਗਿਆ। ਐਫ ਆਰ ਵੀ ਕਰਾਈ ਹੈ ਜੀ, ਉਹ ਕਹਿੰਦੇ ਹਜੀ ਅੱਜ ਫੇਰ ਕਰਾ ਕੇ ਆਏ ਜੀ ਜਾ ਕੇ।
ਜੀ ਹੈਗੀ ਆ ਘਰ ਵਿੱਚ ਕਦੇ ਜ਼ਿਕਰ ਹੀ ਨਹੀਂ ਹੋਇਆ ਕਿਸੇ ਗੱਲ ਦਾ।
ਜਦੋਂ ਆਈ ਸੀ ਪੁਲਿਸ ਕੀ ਕਹਿ ਰਹੇ ਸੀ?
ਅਸੀਂ ਕੁਛ ਵੀ ਨਹੀਂ ਕਿਹਾ, ਸਾਨੂੰ ਤਾਂ ਕੁਛ ਨਹੀਂ ਕਿਹਾ।
वो ऐसे है ही नहीं, नेचर ही नहीं हैगा उनका ऐसा। वो सबके लिए अच्छा सोचते हैं, वो किसी का बुरा नहीं कर सकते ऐसे। कोई कांटेक्ट कोई कुछ नहीं हैगा। ये पहली बार ऐसा कोई फंसाया जा फंसाया जा रहा है।
ਨਿੱਕੇ ਨਿੱਕੇ ਪਾਲੇ ਇੰਨੇ ਨੇ ਵਿੱਚ ਇੰਨੇ ਇੰਨੇ ਸੀ ਤੇ ਅਸੀਂ ਪਾਲੇ ਨੇ।
ਕੰਮਕਾਰ ਤੋਂ ਬਿਨਾਂ ਕਦੇ ਕਿਤੇ ਗਿਆ ਹੋਵੇ?
ਨਾ, ਕਿੱਥੇ ਵੀ ਨਹੀਂ ਗਿਆ, ਕਦੇ ਗਿਆ ਹੀ ਨਹੀਂ।
फोन उनका गिर गया, किसी ने फंसाया उनको, मिसयूज करा है किसी ने उनका फोन का।
Punjab ਦੇ ਵਿੱਚ ਵਾਰਿਸ Punjab ਦੇ ਦੇ ਇੱਕ ਸੋਸ਼ਲ ਮੀਡੀਆ ਗਰੁੱਪ ਦੇ ਵਿੱਚ ਚੈਟ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਰਵਨੀਤ ਸਿੰਘ ਬਿੱਟੂ, Amit Shah ਤੇ ਬਿਕਰਮ ਸਿੰਘ ਮਜੀਠੀਆ ਨੂੰ ਮਾਰਨ ਦੀ ਧਮਕੀ ਸਾਹਮਣੇ ਆਉਂਦੀ ਹੈ, ਤਾਂ ਉਸ ਤੋਂ ਬਾਅਦ Punjab ਪੁਲਿਸ ਵੀ ਹਰਕਤ ਵਿੱਚ ਆ ਜਾਂਦੀ ਹੈ। ਤਾਂ ਮੋਗਾ ਪੁਲਿਸ ਵੱਲੋਂ ਜਿਹੜੀ ਮੁਲਜ਼ਮਾਂ ਦੀ ਗ੍ਰਿਫਤਾਰੀ ਦਾ ਦਾਅਵਾ ਕੀਤਾ ਗਿਆ, ਜਿਸ ਦੇ ਵਿੱਚ ਖੰਨਾ ਦੇ ਬਲਕਾਰ ਸਿੰਘ ਦਾ ਨਾਮ ਸਾਹਮਣੇ ਆਇਆ। ਤਾਂ ਬਲਕਾਰ ਸਿੰਘ ਖੰਨਾ ਦੇ ਨਿਊ ਮਾਡਲ ਟਾਊਨ ਦਾ ਰਹਿਣ ਵਾਲਾ ਹੈ ਤੇ ਹੁਣ ਅਸੀਂ ਬਲਕਾਰ ਸਿੰਘ ਦੇ ਘਰ ਪਹੁੰਚੇ ਹਾਂ, ਜਿੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਉਹ ਘਰ ਹੈ ਜਿੱਥੇ ਬਲਕਾਰ ਸਿੰਘ ਆਪਣੇ ਤਿੰਨ ਭਰਾਵਾਂ ਦੇ ਨਾਲ ਰਹਿੰਦਾ ਤੇ ਚਾਰ ਭਰਾ ਇਸੇ ਮਕਾਨ ਦੇ ਵਿੱਚ ਰਹਿੰਦੇ ਨੇ। ਤੇ ਬਲਕਾਰ ਸਿੰਘ ਨੂੰ ਅੱਜ ਸਵੇਰੇ ਮੋਗਾ ਪੁਲਿਸ ਜਿਹੜੀ ਆ ਉਹ ਇਸੇ ਘਰ ਤੋਂ ਲੈ ਕੇ ਗਈ ਆ ਤੇ ਮੋਗਾ ਪੁਲਿਸ ਦੇ ਨਾਲ ਖੰਨਾ ਪੁਲਿਸ ਦੇ ਅਧਿਕਾਰੀ ਵੀ ਮੌਜੂਦ ਸੀ। ਤੇ ਬਲਕਾਰ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇਕੱਲੇ ਉਸਦੇ ਪਰਿਵਾਰਕ ਮੈਂਬਰ ਹੀ ਨਹੀਂ ਤਾਂ ਪੂਰੇ ਇਲਾਕੇ ਦੇ ਵਿੱਚ ਇਸ ਗੱਲ ਨੂੰ ਲੈ ਕੇ ਚਿੰਤਾ ਹੈ ਕਿ ਆਖਰਕਾਰ ਬਲਕਾਰ ਸਿੰਘ ਦਾ ਨਾਮ ਜਿਹੜਾ ਅੰਮ੍ਰਿਤਪਾਲ ਸਿੰਘ ਤੇ ਉਹਦੀ ਸੰਸਥਾ ਦੇ ਨਾਲ ਕਿਵੇਂ ਜੁੜਿਆ, ਕਿਉਂਕਿ ਅੱਜ ਤੋਂ ਪਹਿਲਾਂ ਦਾ ਜਿਹੜਾ ਰਿਕਾਰਡ ਦੱਸਿਆ ਜਾ ਰਿਹਾ ਉਹ ਬਿਲਕੁਲ ਵੀ ਬਲਕਾਰ ਸਿੰਘ ਦਾ ਅੰਮ੍ਰਿਤਪਾਲ ਜਾਂ ਉਸਦੇ ਕਿਸੇ ਸਾਥੀ ਨਾਲ ਨਹੀਂ ਦੱਸਿਆ ਜਾ ਰਿਹਾ। ਪਰ ਫਿਰ ਵੀ ਜਿਹੜੇ ਆ ਉਸਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਜਾਂਚ ਦਾ ਵਿਸ਼ਾ ਜ਼ਰੂਰ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਉਸਦੇ ਘਰ ਦੇ ਵਿੱਚ ਜਿਹੜੇ ਆ ਆਲੇ ਦੁਆਲੇ ਦੇ ਲੋਕ ਤੇ ਹੋਰ ਪਰਿਵਾਰਕ ਮੈਂਬਰ ਵੀ ਜੁੜੇ ਹੋਏ ਨੇ ਤੇ ਇਸੇ ਚਿੰਤਾ ਦੇ ਵਿੱਚ ਨੇ ਕਿ ਆਖਰਕਾਰ ਬਲਕਾਰ ਸਿੰਘ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ ਤੇ ਉਸ ਦਾ ਕਸੂਰ ਕੀ ਸੀ, ਉਹ ਵੀ ਹਾਲੇ ਤੱਕ ਜਿਹੜਾ ਪੁਲਿਸ ਨੇ ਸ਼ਾਇਦ ਇਹਨਾਂ ਨੂੰ ਨਹੀਂ ਦੱਸਿਆ, ਪਰ ਮੀਡੀਆ ਤੋਂ ਹੀ ਜਿਹੜਾ ਇਹਨਾਂ ਨੂੰ ਪਤਾ ਲੱਗਿਆ। ਤੇ ਬਲਕਾਰ ਸਿੰਘ ਦੇ ਪਰਿਵਾਰਕ ਮੈਂਬਰ ਵੀ ਨੇ ਤੇ ਹੋਰ ਵੀ ਨੇ, ਉਹਨਾਂ ਨਾਲ ਉਹਨਾਂ ਦੇ ਭਰਾ ਨਾਲ ਗੱਲਬਾਤ ਕਰਾਂਗੇ। ਅ, ਬਾਈ ਜੀ, ਅ, ਕੀ ਗੱਲਬਾਤ ਹੋਈ ਹੈ? ਪੁਲਿਸ ਆਈ ਸੀ, ਕੀ ਕਹਿ ਕੇ ਲੈ ਗਈ ਹੈ ਬਲਕਾਰ?
ਵੀਰ ਜੀ ਸਾਨੂੰ ਤਾਂ ਦੱਸਿਆ ਵੀ ਨਹੀਂ ਪੁਲਿਸ ਨੇ, ਕੁਝ ਗੱਲ ਵੀ ਨਹੀਂ ਕਰੀ ਸੀ ਉਹਨਾਂ ਨੇ ਤਾਂ ਸਾਡੀ। ਸਾਨੂੰ ਤਾਂ ਬਾਅਦ 'ਚ ਪਤਾ ਲੱਗਿਆ ਵੀ ਇਦਾਂ ਕਰਕੇ ਕੋਈ ਗੱਲ ਹੋਈ ਹੈ। ਨਾ ਸਾਡੇ ਭਰਾ ਨੇ ਵੀ ਇਦਾਂ ਗੱਲ ਹੋਈ ਹੈ ਵੀ ਸਾਨੂੰ ਦੱਸਿਆ ਵੀ ਪੋਸਟ ਵੀ ਹੋਈ ਹੈ ਜਾਂ ਕੁਝ ਕੁਝ ਵੀ ਨਹੀਂ ਦੱਸਿਆ ਜੀ ਸਾਨੂੰ।
ਤੇ ਬਲਕਾਰ ਸਿੰਘ ਕੀ ਕੰਮ ਕਰਦਾ?
ਵੀਰ ਜੀ ਮੱਛੀ ਦਾ ਕੰਮ ਕਰਦਾ ਜੀ, ਮੈਂ ਵੀ ਨਾਲ ਹੀ।
ਕਿੰਨੇ ਟਾਈਮ ਤੋਂ ਕੰਮ ਕਰਦਾ?
ਵੀਰ ਜੀ ਇਹਦਾ ਫਾਦਰ ਸਾਹਿਬ ਉਹਨਾਂ ਨੇ ਸਾਡੇ ਨੂੰ ਪੰਜਾਹ ਸਾਲ ਹੋ ਗਏ ਕੰਮ ਕਰਦੇ ਨੂੰ ਤੇ ਡੈਡੀ ਸਾਹਿਬ ਨਾਲ ਅਸੀਂ ਹੁਣ ਰਿਟਾਇਰਮੈਂਟ ਦੇ ਦਿੱਤੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਸਾਨੂੰ ਛੇ ਸੱਤ ਸਾਲ ਹੋ ਗਏ ਕਰਦੇ ਨੂੰ ਵੀਰੇ।
ਅੱਜ ਤੋਂ ਪਹਿਲਾਂ ਕਦੇ ਕੋਈ ਕੇਸ ਪਿਆ ਜੀ?
ਨਹੀਂ ਵੀਰੇ, ਕੁਝ ਵੀ ਨਹੀਂ ਗਿਆ ਵੀਰੇ।
ਨਹੀਂ ਵੀਰੇ, ਕਦੇ ਵੀ ਨਹੀਂ, ਅੱਜ ਤੱਕ ਨਹੀਂ ਕੀਤਾ ਹੋਇਆ ਜੀ।
ਤੇ ਹੁਣ ਇੱਕਦਮ ਜਿਹੜਾ ਬਲਕਾਰ ਸਿੰਘ ਦਾ ਨਾਮ ਜਿਹੜਾ ਐਡੇ ਵੱਡੇ ਮਾਮਲੇ ਦੇ ਨਾਲ ਜੁੜ ਜਾਂਦਾ, ਤੁਹਾਨੂੰ ਕੀ ਲੱਗਦਾ?
ਵੀਰ ਜੀ, ਸਾਨੂੰ ਤਾਂ ਆਪ ਨਹੀਂ ਪਤਾ ਜੀ ਕੀ ਹੋਇਆ ਕੀ ਨਹੀਂ, ਕੁਛ ਨਹੀਂ ਪਤਾ ਲੱਗ ਰਿਹਾ ਜੀ।
ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਉਹਦੇ ਮੋਬਾਈਲ ਤੋਂ ਕੋਈ ਚੈਟਿੰਗ ਪਈ ਸੀਗੀ ਗਰੁੱਪ ਦੇ ਵਿੱਚ, ਜਿਹੜੀ ਹੈ ਕੋਈ ਧਮਕੀ ਵਗੈਰਾ ਪਈ ਸੀ ਜਾਂ ਉਹਦਾ ਸਮਰਥਨ ਪਿਆ ਸੀ, ਉਹ ਪੂਰਾ ਮਾਮਲਾ ਕੀ ਹੈ?
ਕੁਛ ਨਹੀਂ ਪਤਾ ਵੀਰੇ, ਕੁਛ ਨਹੀਂ ਪਤਾ ਲੱਗ ਰਿਹਾ। ਫੋਨ ਵੀ ਉਹਦਾ ਗਿਰ ਚੁੱਕਿਆ ਵੀਰੇ, ਕੀ ਕਹਿੰਦੇ ਉਦਣ ਚਾਰ ਤਿੰਨ ਚਾਰ ਦਿਨ ਹੋ ਗਏ, ਫੋਨ ਵੀ ਗਿਰ ਗਿਆ। ਐਫ ਆਰ ਵੀ ਕਰਾਈ ਹੈ ਜੀ, ਉਹ ਕਹਿੰਦੇ ਜੀ ਅੱਜ ਫੇਰ ਕਰਾ ਕੇ ਆਏ ਜੀ ਜਾ ਕੇ ਵੀ, ਕੀ ਕਹਿੰਦੇ ਫੋਨ ਕਹਿੰਦੇ ਕੋਈ ਨਹੀਂ।
ਨਹੀਂ, ਫੋਨ ਕਦੋਂ ਗਿਰਿਆ ਉਹਦਾ?
ਫੋਨ ਹੋ ਗਏ ਤਿੰਨ, ਪਰਸੋਂ ਉਹਦੇ ਗਿਰਿਆ ਹੋਇਆ ਜੀ ਫੋਨ ਰਾਤ ਨੂੰ, ਰਾਤ ਨੂੰ ਕੰਮ ਤੋਂ ਆਉਂਦੇ ਫੋਨ ਉਹਦਾ ਗਿਰਿਆ ਜੀ ਉਹਦਾ।
ਜਦੋਂ ਅੱਜ ਪੁਲਿਸ ਆਈ ਸੀ, ਤੁਸੀਂ ਦੱਸੀ ਸੀ ਗੱਲ ਇਹ ਕਿ ਮੋਬਾਈਲ ਡਿੱਗ ਗਿਆ?
ਹਾਂਜੀ, ਦੱਸਿਆ ਜੀ ਉਹਨਾਂ ਨੂੰ ਤਾਂ ਸਾਰੀ ਗੱਲ, ਸਾਰੀ ਡਿਟੇਲ ਜਿਹੜੀ ਰਬੜ ਵੀ ਲਿਖੀ ਹੋਈ ਸੀ, ਉਹ ਵੀ ਦ- ਦ- ਦਿਖਾਈ ਹੈ ਜੀ ਉਹਨੇ, ਦੇਖੀ ਹੈ।
ਫਿਰ ਕੀ ਕਹਿੰਦੇ ਹੋ ਜੀ?
ਉਹ ਕਹਿੰਦੇ ਕੋਈ ਨਹੀਂ ਕਰਦੇ ਆ ਜੀ, ਕਹਿੰਦੇ ਅਸੀਂ ਦੱਸ।
ਪਰ ਤੁਹਾਨੂੰ ਪਤਾ ਕਿ ਜਿਹੜੇ ਆ ਐਮਪੀ ਅੰਮ੍ਰਿਤਪਾਲ ਸਿੰਘ, ਜਿਹਨਾਂ ਦੇ ਵਾਰਸ Punjab ਦੀ ਸੰਸਥਾ ਵੀ ਆ, ਉਸ ਗਰੁੱਪ ਦੇ ਨਾਲ ਕੋਈ ਲਿੰਕ ਦੇ ਅੰਮ੍ਰਿਤਪਾਲ ਦਾ ਇਸ ਘਰ ਦੇ ਵਿੱਚ ਜ਼ਿਕਰ ਹੋਇਆ ਹੋਵੇ ਜਾਂ ਉਹਨੇ ਗੱਲ ਕੀਤੀ ਹੋਵੇ?
ਨਹੀਂ ਵੀਰੇ, ਕਦੇ ਵੀ ਨਹੀਂ ਹੋਇਆ ਵੀਰੇ, ਕਦੇ ਵੀ ਨਹੀਂ ਹੋਇਆ ਜੀ।
ਤੇ ਅ, ਬਲਕਾਰ ਦੇ ਮਾਤਾ ਜੀ ਵੀ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਨੇ। ਮਾਤਾ ਜੀ, ਕੀ ਲੱਗਦਾ ਤੁਹਾਨੂੰ?
ਅਸੀਂ ਵੀਰ ਜੀ ਇਸ ਤਾਂ ਕਦੀ ਗੱਲ ਹੀ ਨਹੀਂ ਕੀਤੀ ਹੈਗੀ ਹੈ। ਘਰ ਵਿੱਚ ਕਦੇ ਜ਼ਿਕਰ ਹੀ ਨਹੀਂ ਹੋਇਆ ਕਿਸੇ ਗੱਲ ਦਾ। ਅਸੀਂ ਜਾਣਦੇ ਅਸੀਂ ਤਾਂ ਕਹਿੰਦੇ ਹਾਂ ਬੇਟੇ ਨੂੰ ਇਨਸਾਫ਼ ਦਿੱਤਾ ਜਾਵੇ, ਛੱਡਿਆ ਜਾਵੇ।
ਕੀ ਲੱਗਦਾ ਕੀ ਹੈ? ਜਦੋਂ ਆਈ ਸੀ ਪੁਲਿਸ, ਕੀ ਕਹਿ ਰਹੇ ਸੀ?
ਅਸੀਂ ਕੁਛ ਵੀ ਨਹੀਂ ਕਿਹਾ, ਸਾਨੂੰ ਤਾਂ ਕੁਛ ਨਹੀਂ ਕਿਹਾ। ਕੁਛ ਹਾਂ, ਐਵੇਂ ਨਹੀਂ, ਸਾਡੇ ਅੰਦਰ ਪਾਣੀ ਨਹੀਂ ਜਾ ਰਿਹਾ ਸੀ।
ਤੁਹਾਡੇ ਤਾਂ ਹੱਥਾਂ 'ਚ ਖੇਡਿਆ, ਕਦੇ ਲੱਗਿਆ ਕਦੇ ਵੀ ਇਦਾਂ ਦਾ ਕਿਸੇ ਨਾਲ ਜੁੜਿਆ?
ਨਿੱਕੇ ਨਿੱਕੇ ਪਾਲੇ ਇੰਨੇ ਨੇ ਵਿੱਚ, ਇੰਨੇ ਇੰਨੇ ਸੀ ਤੇ ਅਸੀਂ ਪਾਲੇ ਨੇ।
ਕੰਮਕਾਰ ਤੋਂ ਬਿਨਾਂ ਕਦੇ ਕਿਤੇ ਗਿਆ ਹੋਵੇ ਉਹ?
ਨਾ, ਕਿਤੇ ਵੀ ਨਹੀਂ ਗਿਆ, ਕਦੀ ਗਿਆ ਹੀ ਨਹੀਂ, ਕਦੀ ਵੀ ਨਹੀਂ ਗਿਆ, ਕਦੀ ਵੀ ਨਹੀਂ ਗਿਆ।
ਕਿੰਨਾ
ਕੰਮ ਤੇ ਹੀ ਜਾਂਦੇ ਨੇ ਬਸ, ਸਿੱਧਾ ਹੀ ਘਰੋਂ ਕੰਮ ਤੇ ਬਸ।
ਕਿੰਨਾ ਪੜ੍ਹਿਆ ਲਿਖਿਆ ਸੀ?
ਪੜ੍ਹਿਆ ਤੇ ਕੁਛ ਵੀ ਨਹੀਂ ਹੈਗਾ ਜੀ, ਪੰਜਵੀਂ ਨਹੀਂ ਚੋਂ ਪਾਸ ਕੀਤੀ, ਪੜ੍ਹਿਆ ਨਹੀਂ, ਅਨਪੜ੍ਹ ਹੈ।
ਮੰਗ ਕੀ ਕਰਦੇ ਹੋ ਫਿਰ ਵੀ ਕਿ ਕਿਸ ਤਰ੍ਹਾਂ ਦੀ ਜਾਂਚ ਹੋਣੀ ਚਾਹੀਦੀ ਹੈ ਜਿਹੜਾ ਤੁਹਾਨੂੰ ਨਿਆਂ ਮਿਲੇ, ਕੀ ਮੰਗ ਕਰਦੇ?
ਉਸ ਤਾਂ ਕਹਿੰਦੇ ਛੱਡਿਆ ਜਾਵੇ ਬਸ ਸਾਡਾ ਬੇਟਾ।
ਤੇ ਪਰਿਵਾਰ ਦੇ ਵਿੱਚ ਜਿਹੜੇ ਆ ਉਹ ਦੋ ਛੋਟੇ ਛੋਟੇ ਬੱਚੇ ਨੇ ਅ, ਬਲਕਾਰ ਦੇ, ਉਹਨਾਂ ਦੀ ਵਾਈਫ ਵੀ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲਾਂਗੇ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੋਇਆ। ਅਗਰ ਕੀ ਹੋਇਆ ਕਿ ਤੁਹਾਨੂੰ ਲੱਗਦਾ ਤੁਹਾਡੇ ਪਤੀ ਨੂੰ ਜਿਹੜੇ ਲੈ ਕੇ ਗਏ ਨੇ, ਕਦੇ ਪਹਿਲਾਂ ਕੋਈ ਇਦਾਂ ਦੀ ਗੱਲਬਾਤ ਹੋਈ ਸੀ?
नहीं, ऐसा कभी नहीं हुआ, पहली बार ऐसा हुआ है। कभी नहीं ऐसा उन्होंने कुछ काम नहीं करा गलत कि ऐसा कुछ हो। वो ऐसे है ही नहीं, नेचर ही नहीं हैगा उनका ऐसा। वो सबके लिए अच्छा सोचते हैं, वो किसी का बुरा नहीं कर सकते ऐसे।
कि आप जब आप आज जब पुलिस आई थी तो क्या बोला आपको, उसको बताया गया कि क्यों लेकर जा रहे हैं?
कुछ भी नहीं बताया उन्होंने, बस कह रहे थे कि बस बलकार को बुला दो, बलकार को लेके जाना है, बस बलकार सिंह को बुला दो, बस इतना ही कह रहे थे। हमने सबने पूछा कि क्यों, किस क्या करा है इन्होंने, क्या गलती करी है, तो किसी ने कुछ नहीं बोला। वो कह रहे बस उसको बुला दो, उसी से बात करनी है, बस इतना ही बोला उन्होंने।
क्या कभी जानते हैं कि अमृतपाल सिंह जो सांसद हैं, उनके समर्थन में अमृतपाल कौन है, आपको पता?
नहीं, मेरे को नहीं पता, हम जानते भी नहीं है, हमें कुछ नहीं पता, कोई कांटेक्ट कोई कुछ नहीं हैगा। ये पहली बार ऐसा कोई फंसाया जा फंसाया जा रहा है हमें। ऐसा नहीं करते हो कभी नहीं है, हम जानते ही नहीं, कोई कांटेक्ट ही नहीं है उनसे हमारा।
जैसे बोला गया है कि आपके पति अनपढ़ हैं, तो वो चैटिंग वगैरह ग्रुप में या घर में जब आते थे, कभी व्हाट्सएप पर कभी चैटिंग करते थे या व्हाट्सएप यूज करते थे?
नहीं, ऐसा तो कुछ कभी किसी से चैटिंग करते ही नहीं थे। फ़ोन उनका गिर गया, किसी ने फंसाया उनको, मिसयूज़ करा है किसी ने उनका फ़ोन का।
तो अभी क्या मांग करते हो आप?
बस मुझे मेरे हस्बैंड चाहिए, इंसाफ मिलना चाहिए उन्हें, उनकी कोई गलती नहीं है, बेकसूर हैं वो।
ਸੋ ਇਹ ਜਿਹੜੇ ਆ ਮਾਤਾ ਜੀ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦੀ ਪਤਨੀ ਨਾਲ ਵੀ, ਭਰਾ ਨਾਲ ਵੀ, ਤਾਂ ਫਿਲਹਾਲ ਇਹੀ ਕਿਹਾ ਜਾ ਰਿਹਾ ਕਿ ਜਿਹੜਾ ਬਲਕਾਰ ਸਿੰਘ ਨੂੰ ਫਸਾਇਆ ਜਾ ਰਿਹਾ, ਉਹਦਾ ਕੋਈ ਕਸੂਰ ਨਹੀਂ, ਪਰ ਮਾਮਲਾ ਵੀ ਵੱਡਾ, ਪੁਲਿਸ ਦੀ ਜਾਂਚ ਦਾ ਵਿਸ਼ਾ, ਸੋ ਪੁਲਿਸ ਦੀ ਜਾਂਚ ਜਾਰੀ ਹੈ। ਦੇਖਣਾ ਹੋਵੇਗਾ ਕਿ ਜਿਹੜੀ ਗੱਲ ਕਹੀ ਜਾ ਰਹੀ ਹੈ ਮੋਬਾਈਲ ਡਿੱਗ ਗਿਆ ਸੀ, ਤਾਂ ਮੋਬਾਈਲ ਜਿਹੜਾ ਡਿੱਗ ਗਿਆ ਸੀ ਉਹ ਕਦੋਂ ਤੋਂ ਕਿਸ ਦੇ ਹੱਥ ਲੱਗਿਆ, ਤਾਂ ਫਿਰ ਉਹ ਮਿਸਯੂਜ਼ ਹੋਇਆ ਜਾਂ ਫਿਰ ਕੋਈ ਹੋਰ ਤੱਥ ਨੇ, ਤਾਂ ਹੁਣ ਪੁਲਿਸ ਦੀ ਜਾਂਚ ਹੀ ਦੱਸੇਗੀ। ਪਰ ਫਿਲਹਾਲ ਬਲਕਾਰ ਸਿੰਘ ਦੀ ਗ੍ਰਿਫਤਾਰੀ ਦੇ ਨਾਲ ਪੂਰਾ ਪਰਿਵਾਰ ਜਿਹੜਾ ਉਹ ਵੀ ਚਿੰਤਾ ਦੇ ਵਿੱਚ ਡੁੱਬਿਆ ਹੋਇਆ। ਖੰਨਾ ਤੋਂ ਧਰਮਿੰਦਰ ਸਿੰਘ, Rozana spokesman.